ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਕਾਫੀ ਮਹੱਲਾ ਪਹਿਲਾ ਘਰ ਅਠਵਾ ਅਸ਼ਟਪਦੀਆ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ, ਕੂੜ ਕਮਾਵਹਿ ਆਦਮੀ ਬੰਧਹਿ ਘਰ ਬਾਰਾ। ਜਾਗਹੁ ਜਾਗਹੁ ਸੂਤੇ ਹੋ ਚੱਲਿਆ ਵਣ ਜਾਰਾ।
ਇਹ ਸੂਤੇ ਹੋ ਹੀ ਉਚਾਰਨ ਕਰਨਾ ਹੈ, ਦਲੈਂਕੜ ਲਾ ਕੇ ਸੁੱਤੇ ਹੋ ਨਹੀਂ ਕਹਿਣਾ, ਸੂਤੇ ਹੋ।
ਰਹਾਉ। ਨੀਤ ਨੀਤ ਘਰ ਬੰਧੀਐ ਜੇ ਰਹਿਣਾ ਹੋਈ, ਪਿੰਡ ਪਵੈ ਜੀਉ ਚੱਲਸੀ।
ਪਿੰਡ ਪਵੈ ਜੀਉ ਚੱਲਸੀ।
ਪਿੰਡ ਪਵੈ ਜੀਉ ਚੱਲਸੀ ਜੇ ਜਾਣੈ ਕੋਈ, ਉਹੀ ਉਹੀ ਕਿਆ ਕਰਹੁ ਹੈ ਹੋਸੀ ਸੋਈ।
ਹੈ ਹੋਸੀ ਸੂਈ।
ਤੁਮ ਰੋਵਹੁ ਓਸਨੋ ਤੁਮ ਕੋ ਕੌਣ ਰੋਈ, ਧੰਦਾ ਪਿੱਟਿਓ ਭਾਈ ਹੋ ਤੁਮ ਕੂੜ ਕਮਾਵਹੁ।
ਧੰਦਾ ਪਿੱਟਿਓ ਭਾਈ ਹੋ ਤੁਮ ਕੂੜ ਕਮਾਵਹੁ।
ਓਹ ਨਾ ਸੁਣਈ ਕਤ ਹੀ ਤੁਮ ਲੋਕ ਸੁਣਾਵਹੁ। ਜਿਸ ਤੇ ਸੁੱਤਾ ਨਾਨਕਾ ਜਾਗਾਏ ਸੋਈ, ਜੇ ਘਰ ਬੂਝੈ ਆਪਣਾ ਤਾਂ ਨੀਂਦ ਨ ਹੋਈ। ਜੇ ਚੱਲਦਾ ਲੈ ਚੱਲਿਆ ਕਿਛ ਸੰਪੈ ਨਾਲੇ, ਤਾ ਧਨ ਸੰਚੋ ਦੇਖ ਕੈ ਬੂਝੋ ਵਿਚਾਰੇ। ਵਣਜ ਕਰਹੁ ਮਖਸੂਦ ਲੈਹੁ।
ਇਹ ਜਿਸ ਤਰ੍ਹਾਂ ਉਚਾਰਨ ਕੀਤਾ ਇਸੇ ਤਰ੍ਹਾਂ ਬੋਲਣਾ ਹੈ। ਵਣਜ ਕਰੋ ਮਕਸੂਦ ਲੈ ਹੋ, ਖੱਖਾ ਬੋਲਣਾ ਹੈ, ਮਕਸੂਦ ਕੱਕਾ ਨਹੀਂ ਕਹਿ ਜਾਣਾ।
ਵਣਜ ਕਰਹੁ ਮਖਸੂਦ ਲੈਹੁ ਮਤ ਪਛੋਤਾਵਹੁ। ਔਗੁਣ ਛੋਡਹੁ ਗੁਣ ਕਰਹੁ ਐਸੇ ਤਤ ਪਰਾਵਹੁ। ਧਰਮ ਭੂਮ ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵਹੁ। ਤਾਂ ਵਾਪਾਰੀ ਜਾਣੀਅਹੁ ਲਾਹਾ ਲੈ ਜਾਵਹੁ। ਕਰਮ ਹੋਵੈ ਸਤਿਗੁਰ ਮਿਲੈ ਬੂਝੈ ਵਿਚਾਰਾ। ਨਾਮ ਵਖਾਣੈ ਸੁਣੇ ਨਾਮ ਨਾਮੇ ਵਿਵਹਾਰਾ। ਜਿਉ ਲਾਹਾ ਤੋਟਾ ਤਿਵੈ
ਜਿਉ ਲਾਹਾ ਟੋਟਾ ਤਿਵੈ।
ਵਾਟ ਚਲਦੀ ਆਈ, ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ।
ਆਸਾ ਮਹੱਲਾ ਪਹਿਲਾ। ਚਾਰੇ ਕੁੰਡਾ ਢੂਡੀਆ ਕੋ ਨਿੰਮੀ ਮੈਡਾ।
ਕੋ ਨੀਮੀ ਮੈਡਾ।
ਚਾਰੇ ਕੁੰਡਾ ਢੂਡੀਆ ਕੋ ਨੀਮੀ ਮੈਡਾ। ਜੇ ਤੁਧ ਭਾਵੈ ਸਾਹਿਬ ਤੂੰ ਮੈਂ ਹਉ ਤੈਡਾ।
ਜੇ ਤੁਧ ਭਾਵੈ ਸਾਹਿਬਾ, ਕੰਨਾ ਲੱਗਿਆ ਹੋਇਆ, ਤੂੰ ਮੈਂ ਹਉ ਤੈਡਾ।
ਦਰ ਬੀਬਾ ਮੈਂ ਨੀਮ ਕੋ।
ਇਹ ਬੀਬਾ ਨਹੀਂ ਕਹਿਣਾ, ਬੀਬਾ, ਬੱਬਾ ਬੀ ਬਾ, ਬੀਬਾ।
ਬੀਬਾ।
ਦਰ ਬੀਬਾ ਮੈਂ ਨੀਮ ਕੋ। ਨੰਨੇ ਦੀ ਬਿਹਾਰੀ ਹੈ, ਮੰਮੇ ਦੇ ਹਲੰਤ ਲੱਗਿਆ ਹੋਇਆ, ਥੋੜੀ ਮਿਹਨਤ ਨਾਲ ਸ਼ੁੱਧ ਹੋਏਗਾ। ਨੀਮ,
ਨੀਮ।
ਨੀਮ,
ਨੀਮ।
ਨੀ ਨੀ ਦੇ ਨੂੰ ਨਹੀਂ ਭਾਰਾ ਕਰਨਾ। ਨੰਨੇ ਬਿਹਾਰੀ ਨੀਮ, ਆਮ ਬੀਬਾ ਹੀ ਕਹਿ ਜਾਂਦੇ ਹਨ।
ਦਰ ਬੀਬਾ ਮੈਂ ਨੀਮ ਕੋ ਕਹਿ ਕਰੀ ਸਲਾਮ। ਹਿੱਕੋ ਮੈਡਾ ਤੂੰ ਧਣੀ, ਸਾਚਾ ਮੁਖ ਨਾਮ। ਰਹਾਉ। ਸਿੱਧਾ ਸੇਵਨ ਸਿੱਧ ਪੀਰ।
ਸਿੱਧਾ ਸੇਵਨ ਸਿੱਧ ਪੀਰ।
ਮਗ ਹੈ ਰਿੱਧ ਸਿੱਧ, ਮੈਂ ਇਕ ਨਾਮ ਨਾ ਵੀਸਰੈ।
ਮੈਂ ਇੱਕ ਨਾਮ ਨਾ ਵੀਸਰੈ।
ਸਾਚੇ ਗੁਰ ਬੁੱਧ। ਜੋਗੀ ਭੋਗੀ ਕਾਪੜੀ, ਕਿਆ ਭਵਹਿ ਦਸੰਤਰ। ਗੁਰ ਕਾ ਸ਼ਬਦ ਨਾ ਚੀਨਹੀ, ਤਤ ਸਾਰ ਨਿਰੰਤਰ।
ਗੁਰ ਕਾ ਸ਼ਬਦ ਨਾ ਚੀਨਹੀ ਤਤ ਸਾਰ ਨਿਰੰਤਰ।
ਪੰਡਿਤ ਪਾਦੇ ਜੋ ਜੋ ਏਸੀ ਨਿਤ ਪੜਹਿ ਪੁਰਾਣਾ। ਅੰਤਰ ਵਸਤ ਨਾ ਜਾਣਨੀ, ਘਾਟ ਬ੍ਰਹਮ ਲੁਕਾਣਾ।
ਜਾਣਨੀ।
ਇਕ ਤਪਸੀ ਬਾਨ ਮਹਿ ਤਾਪ ਕਰਹਿ, ਨਿਤ ਤੀਰਥ ਵਾਸਾ। ਆਪ ਨ ਚੀਨਹਿ ਤਾਮਸੀ।
ਆਪ ਨਾ ਚੀਨਹਿ ਤਾਮਸੀ।
ਕਾਹੇ ਭਏ ਉਦਾਸਾ। ਇਕ ਬਿੰਦ ਜਤਨ ਕਰ ਰਾਖ ਦੇ।
ਇੱਕ ਹਾਂਜੀ।
ਇੱਕ ਬਿੰਦ ਜਤਨ। ਇੱਕ ਬਿੰਦ।
ਇੱਕ ਬਿੰਦ ਜਤਨ ਕਰ ਰਾਖਦੀ।
ਸੇ ਜਤੀ ਕਹਾਵਹਿ, ਬਿਨ ਗੁਰ ਸ਼ਬਦ ਨਾ ਛੂਟਹੀ, ਭ੍ਰਮ ਆਵਹਿ ਜਾਵਹਿ।
ਹਾਂਜੀ, ਬਿਨ ਗੁਰ ਸ਼ਬਦ, ਬਿਨ ਗੁਰ ਸ਼ਬਦ ਨਾ ਛੂਟ ਹੀ, ਭ੍ਰਮ ਆਵਹਿ ਜਾਵਹਿ।
ਇਕ ਗਿਰਹੀ ਸੇਵਕ ਸਾਧਕਾ ਗੁਰਮਤੀ ਲਾਗੇ। ਨਾਮ ਦਾਨ ਇਸਨਾਨ ਦ੍ਰਿੜ, ਹਰ ਭਗਤ ਸੋ ਜਾਗੇ। ਗੁਰ ਤੇ ਦਰ ਘਰ ਜਾਣੀਐ, ਸੋ ਜਾਇ ਸਿਆਣੈ।
ਹਾਂ ਇਹ
ਨਾਨਕ ਨਾਮ ਨ ਵੀਸਰੈ, ਸਾਚੇ ਮਨ ਮਾਨੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜਕਾਰਾ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।